ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜਿਹਨੇ ਵੀਡੀਓ ਦੇਖਦੇ ਆਪਣੀ। ਤੇ ਆਪਾਂ ਕੰਮ ਤੇ ਆ ਇਸ ਟਾਈਮ, ਕੰਮ ਤੇ ਆਪਾਂ ਗਰਚਾ ਰੋਡ ਤੇ ਆ। ਤੇ ਆਹ ਇੱਧਰ ਕਲੋਨੀ ਕੱਟਤੀ, ਝੰਡੇ ਝੁੰਡੇ ਲੱਗ ਗਏ। ਤੇ ਇਹ ਵੀਡੀਓ ਆਪਾਂ ਅੱਜ YouTube ਦੀ ਨਵੀਂ ਸ਼ੁਰੂ ਕਰਦੇ ਆ। YouTube ਤੇ ਪਹਿਲਾ ਬਲੌਗ ਪਾਉਣ ਲੱਗੇ ਆ। ਤੇ ਵੀਰ ਬਣ ਕੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਤੇ ਸੁਝਾਅ ਜ਼ਰੂਰ ਰੱਖਣਾ ਤੇ ਕਿਵੇਂ ਦਾ ਕੰਮ ਲੱਗਦਾ ਆਪਣਾ। ਤੇ ਆਹ ਆਪਣਾ ਚਿਣਾਈ ਦਾ ਕੰਮ ਆ ਇਹ, ਆਪਾਂ ਡੇਲੀ ਫੇਸ ਇੰਸਟਾ ਤੇ ਵੀ ਤੇ ਫੇਸਬੁੱਕ ਤੇ ਦਿਖਾਉਂਦੇ ਰਹਿੰਦੇ ਆ। ਤੇ ਜੁੜੇ ਰਹੋ ਆਪਣੀਆਂ ਵੀਡੀਓ ਦੇ ਨਾਲ। ਲਓ ਜੀ, ਇਧਰੋਂ ਸਾਰਾ ਆਪਣਾ ਕਰਾਂਡੀ ਪਲਾਸਟਰ ਦਾ ਕੰਮ ਕੰਪਲੀਟ ਕਰ ਲਿਆ। ਤੇ ਆ ਵੀ ਕੰਧ ਸਾਰੀ ਤਕਰੀਬਨ ਆਪਾਂ ਕਰ ਲਈ। ਤੇ ਪਹਿਲਾਂ ਨਹੀਂ ਸੀ ਇਹ ਕੰਮ ਹੁੰਦੇ ਕਰਾਂਡੀ ਪਲਾਸਟਰਾਂ ਦੇ, ਤੇ ਹੁਣ ਜ਼ਿਆਦਾ ਹੋਣ ਲੱਗ ਗਏ ਇਹ ਵੀ ਨਿਉਆਂ ਵੀ ਪੂਰਾ ਫੁੱਲ ਮਜ਼ਬੂਤ ਕੰਮ ਹੋਵੇ, ਜਿਹੜਾ ਪਾਣੀ ਪੂਣੀ ਦੀ ਦਿੱਕਤ ਨਾ ਆਵੇ ਕਿਸੇ ਗੱਲੋਂ। ਬਸ ਆਪਣਾ ਰਹਿ ਗਿਆ ਡਿੱਗ ਤੇ ਇੱਕ ਉਹ ਫਰੰਟ ਵਾਲੀ ਕੰਧ ਰਹਿੰਦੀ ਆ, ਬਸ ਇਹ ਕਰਦੇ ਹਾਂ ਆਪਾਂ ਕੰਪਲੀਟ। ਲਓ ਜੀ, ਹੋ ਗਿਆ ਕੰਮ ਕੰਪਲੀਟ ਆਪਣਾ, ਚਾਰ ਚੁਫੇਰਾ ਹੋ ਗਿਆ ਇਹਦਾ ਕਰਾਂਡੀ ਪਲਾਸਟਰ, ਚਾਰ ਚੁਫੇਰਾ ਓਕੇ ਕਰਤਾ। ਤੇ ਹੁਣ ਪਊਗੀ ਇਹ 'ਚ ਭਰਤ, ਭਰਤ ਪਾ ਕੇ ਫੇਰ ਆਪਣਾ ਕੰਮ ਦੁਬਾਰਾ ਚੱਲੂ। ਇਹ ਭਰਤ ਦੀ ਤਿਆਰੀ ਤੇ ਕਰਤਾ ਕੰਮ। ਹੁਣ ਵੀਡੀਓ ਦੀ ਸਮਾਪਤੀ ਕਰਦੇ ਆਂ। ਮਿਲਾਂਗੇ ਨਵੀਂ ਵੀਡੀਓ 'ਚ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।